ਪੰਜਾਬ ਬੰਦ ਦੀ ਕਾਲ ਦਿੱਤੀ ਹੋਈ ਹੈ ਤੀਹ ਦਸੰਬਰ ਦੀ, ਯਾਨੀ ਕੱਲ ਦੀ, ਔਰ ਉਸ ਤੋਂ ਪਹਿਲਾਂ dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਸਾਬਕਾ ADGP ਜਸਕਰਨ ਸਿੰਘ dallewal ਦੇ ਨਾਲ ਮੁਲਾਕਾਤ ਕਰ ਰਹੇ ਨੇ। ਪਹਿਲਾਂ ਡੀਆਈਜੀ ਮਨਦੀਪ ਸਿੰਘ ਸਿੱਧੂ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਹੈ ਔਰ ਸਾਬਕਾ ADGP ਜਸਕਰਨ ਸਿੰਘ ਮੀਟਿੰਗ 'ਚ ਮੌਜੂਦ ਰਹੇ ਨੇ। ਦੋਨੇ ਫੋਰਮਾਂ ਦੇ ਕਿਸਾਨ ਵੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਨੇ। dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਪੰਜਾਬ ਬੰਦ ਦਾ ਬਹੁਤ ਵੱਡਾ ਅਸਰ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ ਜਦੋਂ ਵੀ ਕਦੇ ਇਸ ਤਰੀਕੇ ਦਾ ਬੰਦ ਹੁੰਦਾ ਹੈ। ਬਹੁਤ ਸਾਰੇ ਕਾਰੋਬਾਰ ਠੱਪ ਹੋ ਜਾਂਦੇ ਨੇ, ਬਹੁਤ ਸਾਰਾ ਸਟੇਟ ਦਾ ਜਿਹੜਾ ਹੈ ਉਹ ਰੈਵਨਿਊ ਦਾ ਵੀ ਨੁਕਸਾਨ ਹੁੰਦਾ, ਬਹੁਤ ਸਾਰੇ ਲੋਕਾਂ ਦਾ ਨਿੱਜੀ ਤੌਰ ਤੇ ਵੀ ਨੁਕਸਾਨ ਹੁੰਦਾ ਹੈ। ਸੋ ਇਸ ਚੀਜ਼ ਨੂੰ ਲੈ ਕੇ ਕੋਸ਼ਿਸ਼ਾਂ ਨੇ ਕਿ ਕਿਸੇ ਤਰੀਕੇ ਕਿਸਾਨਾਂ ਨੂੰ ਮਨਾਇਆ ਜਾ ਸਕੇ। ਐਸਐਸਪੀ ਪਟਿਆਲਾ ਵੀ ਪਹੁੰਚੇ ਹੋਏ ਨੇ ਮੌਕੇ ਤੇ, ਨਾਨਕ ਸਿੰਘ, ਉਹਨਾਂ ਵੱਲੋਂ ਵੀ ਕਿਸਾਨਾਂ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਨੇ ਇਸ ਵੇਲੇ Khanauri Border ਤੇ। ਸਾਬਕਾ ADGP ਜਸਕਰਨ ਸਿੰਘ dallewal ਦੇ ਨਾਲ ਮੁਲਾਕਾਤ ਕਰ ਰਹੇ ਨੇ। ਡੀਆਈਜੀ ਮਨਦੀਪ ਸਿੱਧੂ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਹੈ। ਐਸਐਸਪੀ ਨਾਨਕ ਸਿੰਘ ਪਹੁੰਚੇ ਹੋਏ ਨੇ। ਸਾਰੇ ਸੀਨੀਅਰ ਆਗੂ ਜਿਹੜੇ ਨੇ ਉਹ ਉੱਥੇ ਮੌਜੂਦ ਨੇ। ਤਾਂ ਸਾਡੇ ਸਹਿਯੋਗੀ ਮਨਪ੍ਰੀਤ ਚਹਿਲ ਜੁੜ ਰਹੇ ਨੇ। ਸਿੱਧਾ Khanauri Border ਦਾ ਰੁਖ ਕਰਦੇ ਹਾਂ। ਮਨਪ੍ਰੀਤ, ਜਾਨਣਾ ਚਾਹਾਂਗੇ ਅੱਜ ਦੀਆਂ ਗਤੀਵਿਧੀਆਂ ਬਾਰੇ ਕਿ ਪੰਜਾਬ ਬੰਦ ਤੋਂ ਪਹਿਲਾਂ ਇਹ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ, ਕੀ ਇਹ ਪੰਜਾਬ ਬੰਦ ਨੂੰ ਕਿਸੇ ਤਰੀਕੇ ਰੋਕਣ ਦੀਆਂ ਕੋਸ਼ਿਸ਼ਾਂ ਨੇ, ਪੋਸਟਪੋਨ ਕਰਵਾਉਣ ਦੀਆਂ ਕੋਸ਼ਿਸ਼ਾਂ ਨੇ?
ਵੀਰਪਾਲ ਜੀ, ਦੋ ਤਸਵੀਰਾਂ ਇਸ ਵਕਤ ਬੜੀਆਂ ਅਹਿਮ ਨੇ। ਪਹਿਲੀ ਤਸਵੀਰ ਇਹ ਹੈ ਕਿ ਜਿਹੜੇ ਆਗੂ ਇਸ ਵਕਤ ਮੌਜੂਦ ਨੇ ਖਨੌਰੀ ਵਿਖੇ, ਉਹਨਾਂ ਦੇ ਨਾਲ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਹੈ ਉਹਨਾਂ ਦੇ ਨਾਲ ਪਹਿਲਾਂ ਮੀਟਿੰਗ ਹੁੰਦੀ ਹੈ। ਉਸ ਦੇ ਵਿੱਚ ਅਭਿਮਨਿਊ ਕੋਹਾੜ, ਕਾਕਾ ਸਿੰਘ ਫੂਲ ਅਤੇ ਇੱਕ ਕਿਸਾਨ ਆਗੂ ਹੋਰ ਮੌਜੂਦ ਹੁੰਦੇ ਨੇ। ਦੂਸਰੀ ਤਸਵੀਰ ਇਹ ਆ ਇਸ ਵਕਤ ਜਿਹੜੀ ਹੁਣੇ ਬ੍ਰੇਕ ਹੋਈ ਆ ਕਿ ਏਡੀਜੀ ਰਿਟਾਇਰਡ ਜਸਕਰਨ ਸਿੰਘ ਉਹ ਜਗਜੀਤ ਸਿੰਘ dallewal ਨੂੰ ਮਿਲਣ ਦੇ ਲਈ ਪਹੁੰਚੇ ਨੇ। ਉਹਨਾਂ ਦੇ ਨਾਲ ਪਰਸਨਲੀ ਉਹਨਾਂ ਦੀ ਗੱਲਬਾਤ ਹੋਵੇਗੀ ਇਸ ਵਕਤ। ਇਹ ਪਹਿਲੀ ਵਾਰੀ ਨਹੀਂ ਹੈ ਕਿ ਉਹ ਮਿਲਣ ਦੇ ਲਈ ਪਹੁੰਚੇ ਨੇ, ਇਸ ਤੋਂ ਪਹਿਲਾਂ ਵੀ ਉਹ ਮਿਲਣ ਦੇ ਲਈ ਪਹੁੰਚੇ ਨੇ, ਲੇਕਿਨ ਅੱਜ ਇਸ ਵਕਤ ਪਹੁੰਚਣਾ, ਤੀਹ ਤਰੀਕ ਦੀ ਬੰਦ ਦੀ ਕਾਲ ਤੋਂ ਪਹਿਲਾਂ ਪਹੁੰਚਣਾ, ਉਹਦੇ ਵੱਖ-ਵੱਖ ਮਾਇਨੇ ਨੇ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜਾ ਮਾਣਯੋਗ ਅਦਾਲਤ ਵੱਲੋਂ ਸਖਤ ਟਿੱਪਣੀ ਵੀ ਕੀਤੀ ਗਈ ਹੈ dallewal ਸਾਹਿਬ ਦੀ ਸਿਹਤ ਨੂੰ ਲੈ ਕੇ ਤੇ ਪ੍ਰਸ਼ਾਸਨ ਦੇ ਰਵੱਈਏ ਨੂੰ ਲੈ ਕੇ, ਉਸ ਬਾਬਤ ਵੀ ਇਸ ਚੀਜ਼ ਨੂੰ ਦੇਖਿਆ ਜਾ ਸਕਦਾ ਹੈ, ਕਿਉਂਕਿ ਮਾਣਯੋਗ ਅਦਾਲਤ ਨੇ ਕਿਹਾ ਸੀਗਾ ਕਿ ਜਿਹੜੀ dallewal ਸਾਹਿਬ ਦੀ ਸਿਹਤ ਆ ਉਹ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਅੱਜ ਚੌਂਤੀਵਾਂ ਦਿਨ ਆ, ਚੌਂਤੀਵੇਂ ਦਿਨ ਦੀ ਵੀ ਅੱਜ ਸ਼ਾਮ ਢਲ ਚੁੱਕੀ ਹੈ, ਯਾਨੀ ਕਿ ਕੱਲ੍ਹ ਨੂੰ ਪੈਂਤੀਵਾਂ ਦਿਨ ਸ਼ੁਰੂਆਤ ਹੋ ਜਾਵੇਗੀ ਅਤੇ ਕੱਲ੍ਹ ਬੰਦ ਦੀ ਕਾਲ ਵੀ ਹੈਗੀ ਆ। ਸੋ ਉਸ ਚੀਜ਼ ਨੂੰ ਰੋਕਣ ਦੇ ਲਈ ਵੀ ਅਤੇ dallewal ਸਾਹਿਬ ਨੂੰ ਜਿਹੜੀ ਫੌਰੀ ਸਿਹਤ ਸਹੂਲਤਾਂ ਮੁਹੱਈਆ ਕਰਾਉਣ ਦੇ ਲਈ, ਮਨਾਉਣ ਦੇ ਲਈ ਵੀ ਇਸ ਕਵਾਇਦ ਨੂੰ ਦੇਖਿਆ ਜਾ ਸਕਦਾ ਹੈ। ਦੋ ਮੀਟਿੰਗਾਂ ਹੋਈਆਂ ਨੇ ਅੱਜ। ਪਹਿਲਾਂ ਇੱਕ ਮੀਟਿੰਗ ਕੀਤੀ ਗਈ ਸੀਗੀ ਕਿਸਾਨ ਜਥੇਬੰਦੀਆਂ ਨੁਮਾਇੰਦਿਆਂ ਦੇ ਨਾਲ, ਫਿਰ ਪੁਲਿਸ ਪ੍ਰਸ਼ਾਸਨ ਦੇ ਆਲਾ ਅਧਿਕਾਰੀਆਂ ਵੱਲੋਂ ਇਹ ਇੱਛਾ ਜ਼ਾਹਰ ਕੀਤੀ ਗਈ ਕਿ ਉਹ dallewal ਸਾਹਿਬ ਦੇ ਨਾਲ ਮਿਲਣਾ ਚਾਹੁੰਦੇ ਨੇ, ਵਨ ਟੂ ਵਨ ਕਰਨਾ ਚਾਹੁੰਦੇ ਨੇ। ਵਨ ਔਨ ਵਨ ਇਸ ਵਕਤ ਗੱਲ ਹੋ ਰਹੀ ਹੈ ਏਡੀਜੀ ਜਸਕਰਨ, ਸਾਬਕਾ ਏਡੀਜੀ ਜਸਕਰਨ ਸਿੰਘ ਦੀ ਅਤੇ dallewal ਸਾਹਿਬ ਦੀ। ਹੁਣ ਦੇਖਣਾ ਹੋਵੇਗਾ ਕਿ ਉਸ ਮੀਟਿੰਗ ਦੇ ਵਿੱਚੋਂ ਕੀ ਬਾਹਰ ਨਿਕਲ ਕੇ ਆਉਂਦਾ ਹੈ। ਇਸ ਤੋਂ ਪਹਿਲਾਂ ਅੱਜ ਪ੍ਰੈਸ ਵਾਰਤਾ ਵੀ ਕੀਤੀ ਜਾਂਦੀ ਹੈ ਕਿਸਾਨ ਜਥੇਬੰਦੀਆਂ ਵੱਲੋਂ। ਉਸ ਪ੍ਰੈਸ ਵਾਰਤਾ ਦੇ ਵਿੱਚ ਸਾਫ਼ ਤੌਰ ਤੇ ਇੱਕ ਖਦਸ਼ਾ ਉਹਨਾਂ ਵੱਲੋਂ ਜ਼ਾਹਰ ਕੀਤਾ ਜਾਂਦਾ ਹੈ। ਖਦਸ਼ਾ ਕੀ ਹੁੰਦਾ ਹੈ ਕਿ dallewal ਸਾਹਿਬ ਨੂੰ ਜਬਰੀ ਤੌਰ ਤੇ ਇਸ ਜਗ੍ਹਾ ਤੋਂ ਉਠਾ ਕੇ ਮੈਡੀਕਲ ਏਡ ਪ੍ਰੋਵਾਈਡ ਕਰਵਾਈ ਜਾ ਸਕਦੀ ਹੈ, ਯਾਨੀ ਕਿ ਉਹਨਾਂ ਨੂੰ ਇਹ ਖਦਸ਼ਾ ਹੈ ਕਿ ਪੁਲਿਸ ਉਹਨਾਂ ਦੇ ਉੱਤੇ ਆ ਕੇ ਤਸ਼ੱਦਦ ਕਰ ਸਕਦੀ ਹੈ ਜਾਂ ਧੱਕਾ ਕਰ ਸਕਦੀ ਹੈ। ਉਹਨਾਂ ਵੱਲੋਂ ਸਾਫ਼ ਤੌਰ ਤੇ ਉਹਨਾਂ ਦੇ ਸ਼ਬਦਾਂ ਵਿੱਚ ਇਹ ਬੋਲਿਆ ਗਿਆ। ਇਸ ਤੋਂ ਬਾਅਦ ਅੱਜ ਜਿਹੜੀ ਸੁਰੱਖਿਆ dallewal ਸਾਹਿਬ ਦੀ ਕੀਤੀ ਜਾ ਰਹੀ ਸੀਗੀ, ਉਸ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਜਿਹੜੀ ਪਹਿਲਾਂ ਬੈਰੀਕੇਡਿੰਗਸ ਕੀਤੀ ਗਈ ਸੀ, ਉਸ ਦੇ ਵਿੱਚ ਹੋਰ ਇਜ਼ਾਫਾ ਕੀਤਾ ਜਾਵੇਗਾ। ਜਿਹੜੇ ਵਲੰਟੀਅਰਸ ਉਸ ਜਗ੍ਹਾ ਤੇ ਸਟੇਜ ਦੇ ਉੱਤੇ ਮੌਜੂਦ ਸੀਗੇ, ਉਹਨਾਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ। ਤੇ ਵੱਡੀ ਗੱਲ ਇੱਥੇ ਵਿਜੇਪਾਲ ਜੀ ਇਹ ਦੇਖਣ ਨੂੰ ਸਾਹਮਣੇ ਆਵੇਗੀ ਕਿ ਜਿਹੜੀ ਰਾਤ ਨੂੰ ਨਾਈਟ ਡੋਮੀਨੇਸ਼ਨ ਹੁੰਦੀ ਆ ਕਿਸਾਨ ਜਥੇਬੰਦੀਆਂ ਦੇ ਜਿਹੜੇ ਵਲੰਟੀਅਰਸ ਹੁੰਦੇ ਹੈਗੇ, ਉਹਦੇ ਵਿੱਚ ਵੀ ਲਗਾਤਾਰ ਇਜ਼ਾਫਾ ਕੀਤਾ ਜਾਏਗਾ। ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਜਾਣਗੀਆਂ ਹੁਣ ਤੇ ਲਗਾਤਾਰ ਤੁਸੀਂ ਕਹਿ ਸਕਦੇ ਹੋ ਵੱਡੇ ਪੱਧਰ ਉੱਤੇ, ਖਾਸ ਤੌਰ ਤੇ ਜਿਹੜਾ ਘੇਰਾ ਹੈ ਉਹਦੇ ਵਿੱਚ, ਜਿੱਥੇ dallewal ਸਾਹਿਬ ਦੀ ਟਰਾਲੀ ਜਿਸ ਦੇ ਵਿੱਚ ਉਹ ਇਸ ਵਕਤ ਮੌਜੂਦ ਨੇ, ਉਹਦੇ ਆਲੇ ਦੁਆਲੇ ਇੱਕ ਸੀਲ ਪ੍ਰੂਫ ਏਰੀਆ, ਉਸ ਨੂੰ ਵੈਕਿਊਮ ਦੀ ਤਰ੍ਹਾਂ ਉਸ ਜਗ੍ਹਾ ਨੂੰ ਬਣਾ ਦਿੱਤਾ ਜਾਵੇਗਾ ਤਾਂ ਕਿ ਉੱਥੇ ਕੋਈ ਵੀ ਸ਼ਖਸ ਨਾ ਜਾ ਸਕੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਥੇਬੰਦੀਆਂ ਦੇ ਨੁਮਾਇੰਦੇ ਵੱਲੋਂ ਕਿਹਾ ਗਿਆ ਸੀ ਕੁਝ ਅਣਜਾਣ ਲੋਕ ਇੱਥੇ ਜਗ੍ਹਾ ਦੇ ਉੱਤੇ ਦੇਖੇ ਗਏ ਨੇ ਤੇ ਹੋ ਸਕਦਾ ਹੈ ਕਿ ਕੋਈ ਨਾ ਕੋਈ ਸ਼ਰਾਰਤ ਇੱਥੇ ਕਰ ਸਕੇ। ਤੇ ਅੱਜ ਉਸ ਚੀਜ਼ ਦੇ ਖਦਸ਼ੇ ਨੂੰ ਦੇਖਦੇ ਹੋਏ ਅੱਜ ਜਿਹੜੀ ਉਹਨਾਂ ਦੀ ਸੁਰੱਖਿਆ ਉਸ ਨੂੰ ਵਧਾ ਦਿੱਤਾ ਜਾਵੇਗਾ। ਹੁਣ ਗੱਲ ਕਰਾਂਗੇ ਸਿਹਤ ਦੀ। ਸਿਹਤ ਦੇ ਪੱਖੋਂ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਚੌਂਤੀਵਾਂ ਦਿਨ ਆ, ਕੁਝ ਵੀ ਨਹੀਂ ਖਾਧਾ ਪੀਤਾ ਹੋਇਆ ਹੈ ਤੇ ਸਿਰਫ ਪਾਣੀ ਦੇ ਉੱਤੇ ਇਸ ਵਕਤ ਮੌਜੂਦ ਨੇ। ਖਾਣ ਤੋਂ ਭਾਵ ਨਾ ਤਾਂ ਮੈਡੀਕਲ ਉਹ ਕੋਈ ਏਡ ਲੈ ਰਹੇ ਨੇ, ਉਹਨਾਂ ਨੇ ਵੱਲੋਂ ਸਾਫ਼ ਮਨਾ ਕਰ ਦਿੱਤਾ ਗਿਆ ਹੈ ਕਿ ਮੈਂ ਮੈਡੀਕਲ ਏਡ ਨਹੀਂ ਲਵਾਂਗਾ, ਕਿਉਂਕਿ ਜੇਕਰ ਉਹ ਮੈਡੀਕਲ ਏਡ ਲੈਣਗੇ ਤਾਂ ਉਹਦੇ ਵਾਸਤੇ ਉਹਨਾਂ ਨੂੰ ਫਲੂਇਡ ਚੜਾਉਣਾ ਪਏਗਾ। ਜੇਕਰ ਫਲੂਇਡ ਉਹਨਾਂ ਦੀ ਬਾਡੀ ਦੇ ਵਿੱਚ ਜਾਵੇਗਾ ਤਾਂ ਜਿਹੜਾ ਉਹਨਾਂ ਦਾ ਵਰਤ ਆ, ਉਹ ਜਿਹੜਾ ਜਾਂ ਮਰਨ ਵਰਤ ਤੇ ਉਹ ਬੈਠੇ ਨੇ, ਉਹ ਖਤਮ ਹੋ ਜਾਵੇਗਾ, ਟੁੱਟ ਜਾਵੇਗਾ। ਲੇਕਿਨ ਉਹਨਾਂ ਨੇ ਕਿਹਾ ਜਦ ਤੱਕ ਮੇਰੀਆਂ ਮੰਗਾਂ ਨਹੀਂ ਪੂਰੀਆਂ ਹੋ ਜਾਂਦੀਆਂ, ਕਿਉਂਕਿ ਉਹ ਮੇਰੀ ਇਕੱਲੇ ਦੀ ਮੰਗ ਨਹੀਂ ਹੈਗੀ। dallewal ਸਾਹਿਬ ਨੇ ਬੜਾ ਸਾਫ਼ ਕਿਹਾ ਹੈ ਕਿ ਜੇਕਰ ਮੇਰੀ ਜਾਨ ਜਾਂਦੀ ਆ, ਜੇਕਰ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਔਰ ਮੇਰੀ ਜਾਨ ਚਲੀ ਜਾਂਦੀ ਹੈ, ਮੈਨੂੰ ਇਸ ਚੀਜ਼ ਦਾ ਦੁੱਖ ਨਹੀਂ ਹੈ, ਲੇਕਿਨ ਮੇਰੀ ਮੇਰੀ ਜਾਨ ਤੋਂ ਜ਼ਰੂਰੀ ਜਿਹੜੀਆਂ ਉਹ ਮੰਗਾਂ ਹੈ ਉਹਨਾਂ ਨੂੰ ਮੰਨਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਬੜੀ ਅਹਿਮ ਹੋ ਕਿ ਸਿਰਫ ਮੇਰੇ ਪੰਜਾਬ ਦੀ ਸੂਬੇ ਦੀ ਗੱਲ ਨਹੀਂ ਕਰ ਰਿਹਾ ਮੈਂ, ਉਹਨਾਂ ਦੇ ਸ਼ਬਦ ਨੇ, ਮੈਂ ਸਿਰਫ ਪੰਜਾਬ ਜਾਂ ਸੂਬੇ ਦੀ ਨਹੀਂ ਗੱਲ ਕਰ ਰਿਹਾ, ਮੈਂ ਪੂਰੇ ਦੇਸ਼ ਦੀ ਗੱਲ ਕਰ ਰਿਹਾ, ਪੂਰੇ ਦੇਸ਼ ਦੇ ਉਹਨਾਂ ਕਿਸਾਨਾਂ ਦੀ ਗੱਲ ਕਰ ਰਿਹਾ ਹਾਂ। ਇਸ ਲਈ ਇਹ ਮੰਗਾਂ ਨੂੰ ਲੈ ਕੇ ਇਸ ਵਕਤ ਉਹ ਬੜਾ ਸਾਫ਼ ਤੇ ਕਲੀਅਰ ਮਾਈਂਡ ਉਹਨਾਂ ਦਾ ਹੈਗਾ ਹੈ। ਦੂਸਰੇ ਪਾਸੇ ਜਿਹੜੇ ਡਾਕਟਰ ਦੀ ਗੱਲ ਕੀਤੀ ਜਾਵੇ, ਜਿਹੜਾ ਉਹਨਾਂ ਦਾ ਇਲਾਜ ਕਰ ਰਹੇ ਨੇ, ਉਹਨਾਂ ਦੇ ਨਾਲ ਅੱਜ ਸਵੇਰੇ ਗੱਲਬਾਤ ਸਾਡੀ ਹੋਈ, ਰਾਬਤਾ ਕਾਇਮ ਅਸੀਂ ਉਹਨਾਂ ਦੇ ਨਾਲ ਕੀਤਾ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ dallewal ਸਾਹਿਬ ਦੀ ਜਿਹੜੀ ਸਿਹਤ ਆ ਉਸ ਨੂੰ ਲਗਾਤਾਰ ਉਸ ਦੇ ਵਿੱਚ ਡਿਕਲਾਈਨ ਆਂਦਾ ਜਾ ਰਿਹਾ ਹੈ, ਉਹਨਾਂ ਦੀ ਬਾਡੀ ਦੇ ਉੱਤੇ ਇਸ ਦਾ ਅਸਰ ਲਗਾਤਾਰ ਪੈ ਰਿਹਾ ਹੈ ਤੇ ਕਿਸੇ ਵੀ ਟਾਈਮ ਜਿਸ ਤਰ੍ਹਾਂ ਵੈਦਰ ਦੇ ਵਿੱਚ, ਮੌਸਮ ਦੇ ਵਿੱਚ ਫਰਕ ਇਸ ਵਕਤ ਆ ਰਿਹਾ ਹੈ, ਕਿਉਂਕਿ ਠੰਡ ਵੱਧਦੀ ਜਾ ਰਹੀ ਹੈ, ਉਸ ਦੇ ਨਾਲ ਉਹਨਾਂ ਦੀ ਬਾਡੀ ਦੇ ਉੱਤੇ ਇਸ ਦਾ ਅਸਰ ਸਾਫ਼ ਤੌਰ ਤੇ ਦਿਖਾਈ ਦੇਵੇਗਾ, ਕਿਉਂਕਿ ਮਲਟੀ ਆਰਗਨਸ ਫੇਲੀਅਰ ਦਾ ਡਰ ਵੀ ਉਹਨਾਂ ਵੱਲੋਂ ਕਿਹਾ ਗਿਆ। ਸਾਫ਼ ਤੌਰ ਤੇ ਜੇਕਰ ਸਰਲ ਭਾਸ਼ਾ ਦੇ ਵਿੱਚ ਗੱਲ ਹੈ, ਹਾਰਟ ਅਟੈਕ, ਦਿਲ ਦੇ ਦੌਰੇ ਦੀ ਖਦਸ਼ਾ ਉਹਨਾਂ ਵੱਲੋਂ ਸਾਫ਼ ਤੌਰ ਤੇ ਜਤਾਇਆ ਜਾ ਰਿਹਾ, ਕਿਉਂਕਿ ਜਦੋਂ ਬਾਡੀ ਦਾ ਟੈਂਪਰੇਚਰ ਡਾਊਨ ਹੁੰਦਾ ਹੈ ਤੇ ਬਾਡੀ ਦੀ ਇਮਿਊਨਿਟੀ ਬਿਲਕੁਲ ਖਤਮ ਹੋਈ ਹੁੰਦੀ ਹੈ ਇੱਕ ਹਿਸਾਬ ਦੀ, ਤਾਂ ਉਸ ਹਿਸਾਬ ਦੇ ਨਾਲ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਡਾਕਟਰ ਨੂੰ। ਜੀ ਵਿਜੇਪਾਲ।
ਅੱਛਾ ਮਨਪ੍ਰੀਤ, ਇਸ ਦੇ ਵਿੱਚ ਕੋਸ਼ਿਸ਼ਾਂ ਸਿਰਫ ਇਹ ਨੇ ਇਹਨਾਂ ਮੀਟਿੰਗਾਂ ਦੀਆਂ ਕਿ dallewal ਸਾਹਿਬ ਨੂੰ ਕਿਸੇ ਤਰੀਕੇ ਮੈਡੀਕਲ ਫੈਸਿਲਿਟੀ ਲੈਣ ਦੇ ਲਈ ਮਨਾਇਆ ਜਾ ਸਕੇ, ਜਾਂ ਕੱਲ ਦੇ ਬੰਦ ਨੂੰ ਲੈ ਕੇ ਵੀ ਕੋਈ ਕੋਸ਼ਿਸ਼ ਹੈ ਕਿ ਜੇ ਕਿਸੇ ਤਰੀਕੇ ਟਾਲਿਆ ਜਾ ਸਕੇ?
ਵਿਜੇਪਾਲ ਜੀ, ਦੋ ਚੀਜ਼ਾਂ ਇੱਥੇ ਬੜੀਆਂ ਅਹਿਮ ਨੇ। ਪਹਿਲੀ, ਜਿਹੜੀ ਬੰਦ ਕਮਰਾ ਮੀਟਿੰਗ ਹੁੰਦੀ ਆ, ਉਸ ਦੇ ਵਿੱਚ ਕੀ ਨਿਕਲ ਕੇ ਆਂਦਾ, ਕੀ ਗੱਲਬਾਤ ਹੋਈ ਆ, ਉਸ ਬਾਬਤ ਕਿਸਾਨ ਜਿਹੜੇ ਆਗੂ ਨੇ ਉਸ ਜਗ੍ਹਾ ਦੇ ਉੱਤੇ ਮੌਜੂਦ ਸੀਗੇ, ਉਹਨਾਂ ਵੱਲੋਂ ਕੁਝ ਵੀ ਨਹੀਂ ਬੋਲਿਆ ਗਿਆ ਹੈਗਾ। ਉਹਨਾਂ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਫਿਲਹਾਲ ਜਿਹੜੇ ਆਲਾ ਅਧਿਕਾਰੀ ਨੇ, ਜਸਕਰਨ ਸਿੰਘ ਨੇ, ਉਹਨਾਂ ਵੱਲੋਂ, ਰਿਟਾਇਰਡ ਏਡੀਜੀ ਨੇ, ਉਹਨਾਂ ਵੱਲੋਂ dallewal ਸਾਹਿਬ ਦੇ ਨਾਲ ਮਿਲਣ ਦੇ ਲਈ ਸਮਾਂ ਮੰਗਿਆ ਗਿਆ ਹੈ ਤੇ ਉਹ ਇਸ ਵਕਤ ਮੁਲਾਕਾਤ ਇਸ ਵਕਤ ਉਸ ਜਗ੍ਹਾ ਦੇ ਉੱਤੇ ਜਾਰੀ ਵੀ ਹੈਗੀ ਆ। ਹੁਣ ਉਸ ਮੀਟਿੰਗਾਂ ਦੌਰਾਨ ਕੀ ਗੱਲਬਾਤ ਹੋਈ ਹੈ, ਕਿਉਂਕਿ ਜਦੋਂ ਪਿਛਲੀ ਮੀਟਿੰਗ ਹੋਈ ਸੀਗੀ, ਬੀਤੇ ਦਿਨਾਂ ਗੱਲਬਾਤ ਹੋਈ ਸੀਗੀ, ਬੀਤੇ ਦਿਨਾਂ ਵੀ ਆਲਾ ਅਧਿਕਾਰੀ ਐਸਐਸਪੀ ਪਟਿਆਲਾ ਵੀ ਉੱਥੇ ਪਹੁੰਚੇ ਹੋਏ ਸਨ, ਡੀਆਈਜੀ ਪਟਿਆਲਾ ਵੀ ਉੱਥੇ ਸਨ, ਜਸਕਰਨ ਸਿੰਘ ਵੀ ਉੱਥੇ ਸਨ। ਉਹਨਾਂ ਵੱਲੋਂ ਇਹ ਗੁਜ਼ਾਰਿਸ਼ ਕੀਤੀ ਗਈ ਸੀ ਕਿ dallewal ਸਾਹਿਬ ਦੀ ਜਿਹੜੀ ਸਿਹਤ ਆ ਉਸ ਨੂੰ ਲੈ ਕੇ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਕਿ ਉਹਨਾਂ ਨੂੰ ਮੈਡੀਕਲ ਫੌਰੀ ਰਿਲੀਫ ਦਿੱਤੀ ਜਾਵੇ, ਕਿਉਂਕਿ ਜੇਕਰ ਖਨੌਰੀ ਦੀ ਗੱਲ ਕੀਤੀ ਜਾਵੇ, ਜੇਕਰ dallewal ਸਾਹਿਬ ਹਾਂ ਕਰ ਦਿੰਦੇ ਸੀਗੇ, ਉਸ ਵਕਤ ਤੱਕ ਉਹਨਾਂ ਨੇ ਹਾਂ ਨਹੀਂ ਕੀਤੀ ਸੀ ਤੇ ਨਾ ਹੀ ਹੁਣ ਤੱਕ ਉਹਨਾਂ ਨੇ ਹਾਂ ਕੀਤੀ ਹੈ, ਕਿਉਂਕਿ ਉਹ ਇਸ ਗੱਲ ਨੂੰ ਬੜਾ ਕਲੀਅਰ ਕਹਿ ਚੁੱਕੇ ਨੇ ਕਿ ਮੈਂ ਮੈਡੀਕਲ ਫੈਸਿਲਿਟੀ ਨਵੀਂ ਨਹੀਂ ਲਵਾਂਗਾ। ਤਾਂ ਮੇਕ ਸ਼ਿਫਟ ਇੱਥੇ ਟੈਂਪਰੇਰੀ ਤੌਰ ਤੇ ਹਸਪੀਟਲ ਬਣਾਇਆ ਗਿਆ ਹੈ, ਜੇਕਰ ਕੋਈ ਗੱਲਬਾਤ ਹੁੰਦੀ ਤਾਂ ਉਹ ਹਾਂ ਕਰ ਦਿੱਤਾ। ਇਸ ਜਗ੍ਹਾ ਤੇ ਬਿਲਕੁਲ ਬਿਲਕੁਲ ਇਸ ਜਗ੍ਹਾ ਤੇ ਬਿਲਕੁਲ ਨਾਲ ਹੀ ਨਾਲ ਹੀ ਇੱਕ ਐਂਬੂਲੈਂਸ ਵੀ ਖੜੀ ਕੀਤੀ ਗਈ ਆ, ਉਸ ਦੇ ਵਿੱਚ ਵੈਂਟੀਲੇਟਰ ਤੋਂ ਲੈ ਕੇ ਆਕਸੀਜਨ ਤੱਕ ਦਾ ਸਾਰਾ ਇੰਤਜ਼ਾਮ ਕੀਤਾ ਗਿਆ ਹੈ। ਲੇਕਿਨ ਫਿਲਹਾਲ ਜਿਹੜੀਆਂ ਇਹ ਤਿਆਰੀਆਂ, ਉਹ ਤਿਆਰੀਆਂ ਬਣ ਕੇ ਰਹਿ ਚੁੱਕੀਆਂ ਨੇ, ਕਿਉਂਕਿ dallewal ਸਾਹਿਬ ਵੱਲੋਂ ਇਸ ਚੀਜ਼ ਨੂੰ ਬੜਾ ਸਾਫ਼ ਕਰ ਦਿੱਤਾ ਗਿਆ ਹੈ ਕਿ ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਉਸ ਤੋਂ ਬਾਅਦ ਹੀ ਮੈਂ ਆਪਣਾ ਵਰਤ ਤੋੜਾਂਗਾ, ਜਾਂ ਮਰਨ ਵਰਤ ਉੱਤੇ ਬੈਠਿਆ ਹੋਇਆ, ਜਾਂ ਤਾਂ ਜਾਨ ਜਾਏਗੀ ਜਾਂ ਮੰਗਾਂ ਮੰਨੀਆਂ ਜਾਣਗੀਆਂ। ਇਹ ਬੜਾ ਸਾਫ਼ ਹੋ ਚੁੱਕਿਆ ਹੈ। ਰਹੀ ਗੱਲ ਦਬਾਅ ਦੀ, ਮਾਣਯੋਗ ਅਦਾਲਤ ਵੱਲੋਂ ਇਸ ਗੱਲ ਨੂੰ ਵੀ ਕਿਹਾ ਗਿਆ ਸੀ ਕਿ ਇਸ ਜਦ ਪ੍ਰਤੀਤ ਹੋ ਰਿਹਾ ਕਿ dallewal ਸਾਹਿਬ ਦੇ ਉੱਤੇ ਕੋਈ ਦਬਾਅ ਹੋਵੇ ਤਾਂ ਜਿਹੜੇ ਨਾਲ ਦੇ ਕਿਸਾਨ ਨੇ ਉਹਨਾਂ ਵੱਲੋਂ ਵੀ ਦਬਾਅ ਪਾਇਆ ਜਾ ਸਕਦਾ। ਬਿਨਾਂ ਨਾਮ ਲਏ ਇਹ ਸਟੇਟਮੈਂਟ ਪਾਸ ਕੀਤੀ ਗਈ ਸੀਗੀ। ਲੇਕਿਨ ਬੀਤੇ ਦਿਨਾਂ ਵੀ ਪ੍ਰੈਸ ਕਾਨਫਰੰਸ ਹੁੰਦੀ ਹੈ, ਉਸ ਵਿੱਚ ਵੀ ਜਿਹੜੇ ਜਥੇਬੰਦੀ ਦੇ ਨੁਮਾਇੰਦੇ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਹਾਂ ਕਿ ਅਜਿਹੀ ਕੋਈ ਗੱਲ ਨਹੀਂ, ਕਿਉਂਕਿ ਪ੍ਰਸ਼ਾਸਨ ਦੇ ਅਧਿਕਾਰੀ ਵੀ ਜੇ ਉੱਥੇ ਜਾ ਕੇ ਮਿਲ ਰਹੇ ਨੇ ਤਾਂ ਦਬਾਅ ਦੀ ਕਿੱਥੋਂ ਗੱਲ ਸਾਹਮਣੇ ਆ ਜਾਂਦੀ ਆ। ਇੰਨਾ ਹੀ ਨਹੀਂ, ਮੌਜੂਦਾ ਸਰਕਾਰ ਦੇ ਜਿਹੜੇ ਅਧਿਕਾਰੀ ਆ ਉਹ ਉਹ ਵੀ ਉੱਥੇ ਪਹੁੰਚਦੇ ਨੇ। ਮੌਜੂਦਾ ਸਰਕਾਰ ਦੇ ਵਿੱਚ ਵਿਧਾਇਕ ਤੋਂ ਲੈ ਕੇ ਕੈਬਨਿਟ ਵਜ਼ੀਰ ਤੱਕ ਉੱਥੇ ਪਹੁੰਚਦੇ ਨੇ, ਵਿਧਾਨ ਸਭਾ ਦਾ ਸਪੀਕਰ ਉੱਥੇ ਪਹੁੰਚਦੇ ਨੇ। ਪਾਰਟੀ ਪੱਧਰ ਤੋਂ ਜੇ ਵੱਖ ਹੋ ਕੇ ਗੱਲ ਕੀਤੀ ਜਾਵੇ ਤਾਂ ਧਾਰਮਿਕ ਜਿਹੜੀਆਂ ਨੁਮਾਇੰਦੇ ਸ਼ਖਸੀਅਤਾਂ ਨੇ ਉਹ ਵੀ ਉੱਥੇ ਪਹੁੰਚਦੀਆਂ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਇੱਥੇ ਪਹੁੰਚੇ ਸਨ, ਰਜਿੰਦਰ ਕੌਰ ਭੱਠਲ ਸਾਬਕਾ ਮੁੱਖ ਮੰਤਰੀ ਪੰਜਾਬ ਉਹ ਵੀ ਰਹੇ ਸਨ। ਵਿਰੋਧੀ ਧਿਰ ਦੇ ਕਈ ਲੀਡਰ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਨੇ। ਉਹਨਾਂ ਵੱਲੋਂ ਵੀ ਲਗਾਤਾਰ ਇਹ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ dallewal ਸਾਹਿਬ ਨੂੰ ਕਿ ਜਿਹੜੀ ਤੁਹਾਡੀ ਜਿਹੜੀ ਜਾਨ ਹੈ ਉਹ ਬਹੁਤ ਅਹਿਮ ਆ ਪੰਜਾਬ ਦੇ ਲਈ, ਤੁਸੀਂ ਇੱਕ ਵਿਜ਼ਨਰੀ ਲੀਡਰ ਹੋ, ਤੁਹਾਡੀ ਜਾਨ ਬਹੁਤ ਅਹਿਮ ਆ। ਜਿਹੜਾ ਇਹ ਪ੍ਰੋਟੈਸਟ ਕੀਤਾ ਜਾ ਸਕਦਾ, ਇਹਦਾ ਕੋਈ ਹੋਰ ਵੀ ਰਾਹ ਅਪਣਾਇਆ ਜਾ ਸਕਦਾ ਹੈ ਤੇ ਇਸ ਪ੍ਰੋਟੈਸਟ ਨੂੰ ਜਾਰੀ ਰੱਖਿਆ ਜਾ ਸਕਦਾ, ਲੇਕਿਨ ਮਰਨ ਵਰਤ ਨੂੰ ਛੱਡ ਦਿੱਤਾ ਜਾਵੇ। ਲੇਕਿਨ dallewal ਸਾਹਿਬ ਵੱਲੋਂ ਉਸ ਚੀਜ਼ ਨੂੰ ਨਕਾਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੈਂ ਫਿਲਹਾਲ ਜਿਹੜੀ ਚੀਜ਼ ਉੱਤੇ ਬੈਠਾ ਹਾਂ, ਮੈਂ ਮਰਨ ਵਰਤ ਉੱਤੇ ਬੈਠਾ ਤੇ ਮੈਂ ਮੰਗਾਂ ਮਨਵਾ ਕੇ ਹੀ ਮੰਨਾਂਗਾ। ਅਦਰ ਜੇਕਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਉਸ ਦਾ ਕੋਈ ਹੋਰ ਹੱਲ ਇਸ ਵਕਤ ਨਹੀਂ ਦਿਖਾਈ ਦੇ।